ਇਤਿਹਾਸ ਤੋਂ ਪੰਜਾਬ ਦਾ ਕਿਉਂਕਿ ਜਿਹੜੇ ਵੀ ਬੰਦੇ ਨੇ ਪੰਜਾਬ ਦਾ ਇਤਿਹਾਸ ਪੜ੍ਹਿਆ ਹੋਊਗਾ ਜਾਂ ਜਾਣਕਾਰੀ ਰੱਖਦਾ ਹੋਊਗਾ ਉਹ ਫਿਰ ਆਪਣੇ ਹੀ ਲੋਕਾਂ ਤੇ ਪੰਜਾਬੀਆਂ ਦੇ ਤੇ ਸਿੱਖਾਂ ਦੇ ਸਰਕਾਰੀ ਬੁਸ਼ਰੀ ਦਾ ਦੁਰਪਰਕ ਕਰਕੇ ਜ਼ੁਲਮ ਰਹਤਾ ਹੁੰਦਾ ਪੰਜਾਬ ਦੇ ਪਹਾੜ ਦੇ ਲੋਕਾਂ ਨੇ ਸਦੀਆਂ ਤੋਂ ਅਫਗਾਨੀਆਂ ਦਾ ਗੁਰਾਨੀਆਂ ਦਾ ਮੁਗਲਾਂ ਦਾ ਜ਼ਕੀਰ ਖਾਨ ਦਾ ਮੀਰ ਬਨੂ ਦਾ ਜ਼ਿਕਰ ਹੋਇਆ ਇਥੋਂ ਜ਼ਫੀਰ ਖਾਨ ਦਾ ਜ਼ਿਕਰ ਹੋਇਆ ਇੱਥੇ ਕੱਲੂ ਘਾਰੇ ਹੋਏ ਛੋਟਾ ਕੱਲੂ ਘਾਰਾ ਵੱਡਾ ਕੱਲੂ ਘਾਰਾ 35 35000 40 40000 ਬੱਚੇ ਵੀ ਬਖਸ਼ੇ ਨਹੀਂ ਗਏ ਔਰਤਾਂ ਬੱਚਿਆਂ ਦੇ ਸਿਰਾਂ ਨੂੰ ਵੇਚਿਆ ਤੇ ਟੰਕੇ ਕਤਲੋਗ ਹਾਰਤ ਹੋਈ ਤੇ ਉਹਨੇ ਮੁਕਾਸਦੇ ਭਗਵੰਤ ਅਮੀਰ ਮੰਨੂਆ ਹੁਣੇ ਪੜ ਕੇ ਗਏ ਕੋਡ ਮੰਨੂ ਸਾਡੀ ਤਾਤਰੀ ਭਗਵਾਨ ਚੰਗੀ ਦਾ ਸੁਣ ਮੰਨੂ ਸਾਡੀ ਤਾਤਰੀ ਅਸੀਂ ਮੰਨੂ ਦੇ ਸੋਏ ਜੋ ਜੋ ਮੰਨੂ ਸਾਨੂੰ ਕੱਢਦਾ ਅਸੀਂ ਦੂਣ ਸੋਏ ਹੋਏ ਆ ਗਏ ਲਾਟਾ ਚੋ ਨਿਹਾਲਾ ਬਾਪਾਨਾ ਸਿੱਧੂ ਅੱਜ ਇੱਕ ਬੇਨਸਾਬੀ ਦਾ ਮੁਜੱਸਮਾ ਬਣਾਇਆ ਤੁਸੀਂ ਉਸ ਨੂੰ ਜਵਾਨਤ ਮਿਲੀ ਇਹ ਖੋਰ ਪਰਚਾ ਜਦੋਂ ਪਤਾ ਲੱਗਿਆ ਕਿ ਇਸ ਇਹਦੇ ਵਿੱਚ ਵੀ ਜਵਾਨਤ ਮਿਲ ਜਾਣੀਆਂ ਇੱਕਾ ਬਹੁਤ ਦੇ ਥਾ ਪਰਚਾ ਮੈਂ ਇੱਕ ਅੱਜ ਤੋਂ ਨਿਕਲوں ਇਸ ਉਪਰ ਮੈਂ ਅੱਜ ਥੋੜੀ ਜਿਹੀ ਗੱਲ ਕਰਦੀ ਆ ਮੈਂ ਤੁਹਾਨੂੰ ਇੱਕ ਨਾ ਇੱਕ ਮਤਾ ਪਾਸ ਕਰਵਾਣਾ ਕਿਉਂਕਿ ਭਗਵੰਤ ਜੀ ਦਾ ਦੋ ਜੀ ਦਾ ਦੋ ਫੋਟੋਆ ਡੰਗਦਾ ਆਪਣੇ ਪਿੱਛੇ ਇਤਿਹਾਸ ਵੀ ਕਾ ਕਰਾਵਾ ਇੱਕ ਤੰਗਾ ਸ਼ਹੀਦ ਭਗਤ ਸਿੰਘ ਜੀ ਦੀ ਔਰ ਇੱਕ ਤੰਗਾ ਉਹ ਬਾਬਾ ਸਾਹਿਬ ਮੇਕਰ ਜਿਹਨਾਂ ਨੇ ਸਾਡਾ ਸੰਵਿਧਾਨ ਢੜਿਆ ਦੋਸਤੋ ਪਹਾੜਰ ਪੰਜਾਬੀਓ ਕੀ ਕਦੀ ਅਗਰ ਸ਼ਹੀਦ ਭਗਤ ਸਿੰਘ ਜੀਦਾ ਹੁੰਦਾ ਕਿ ਉਸਨੇ ਆ ਐਮਐਸਏ ਤੇ ਟਾਡੇ ਵਰਗੇ ਤੇ ਕੂਟਾ ਵਰਗੇ ਕਾਲੇ ਕਾਨੂੰਨਾਂ ਦਾ ਸਾਥ ਦੇਣਾ ਸੀਗਾ ਹਰ ਕਿਸ ਨਹੀਂ ਜਿਹੜਾ ਆਦਮੀ ਆਪਣੀ ਜਾਨ ਗਵਾ ਗਿਆ ਉਸ ਵਕਤ ਦੇ ਜ਼ੁਲਮ ਦੇ ਖਿਲਾਫ ਉਸ ਹੀ ਫੋਟੋ ਟੰਗੀ ਹੋਈ ਆ। ਪਾਵਾ ਸਾਹਿਬ ਅੰਬੇਦਕਰ ਦੀ ਫੋਟੋ ਟੰਗੀ ਹੋਈ ਆ। ਕੀ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਕੜਿਆ ਕੀ ਉਹਨਾਂ ਨੇ ਅਧਿਕਾਰ ਦਿੱਤਾ ਵਾ ਕਿ ਪਾਨੂੰ ਸਪਾਨੇ ਸਿੱਧੂ ਤੇ ਤਿੰਨ ਝੂਠੇ ਪਰਚੇ ਜੇ ਖੇਰੇ ਦੀ ਜਮਾਨਤ ਹੋਵੇ ਉਹਦੇ ਤੇ ਇੱਕ ਉਹਦਣ ਤੜਕੇ 2:00 ਵਜ ਕੇ 10 ਮਿੰਟ ਤੇ ਇੱਕ ਝੂਠਾ ਪਰਚਾ ਕਦੀ ਲਖੇ ਤੇ ਪਰਚਾ ਕਦੀ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਚੱਕ ਕੇ ਐਨਐਸਏ ਲਾ ਕੇ ਦੇ ਅਸਾਮ ਦੀਆਂ ਜਿਲ੍ਹਾਂ ਵਿੱਚ ਸੰਵਿਧਾਨ ਦੇ ਸਭ ਕੁਝ ਹੈ ਅਗਰ ਸਾਡੇ ਨੌਜਵਾਨਾਂ ਨੇ ਕੋਈ ਗਲਤੀ ਕੀਤੀ ਹੈ ਜਨਾਰੇ ਥਾਣੇ ਪੈਸੇ ਦਾ ਕਰਦਾ ਸੀ ਉਹ ਪ੍ਰਚਾਰ ਸਿੱਖੀ ਦਾ ਪ੍ਰਚਾਰ ਨਸ਼ਾ ਦਾ ਖਰਾਬ ਪ੍ਰਚਾਰ ਲੇਕਿਨ ਜੇ ਲੋ ਮੰਨ ਲਿਆ ਕਿ ਜਨਾਰੇ ਵਿੱਚ ਚੋਣਫ ਹੋ ਗਈ ਤੁਸੀਂ 307 ਲਾਓ ਤੁਸੀਂ 452 ਲਾਓ ਤੁਸੀਂ ਉਹਨਾਂ ਦੇ ਪਰਚੇ ਦਰਜ ਕਰਕੇ ਉਹਨੂੰ ਪੰਜਾਬ ਦੀ ਜੇਲ੍ਹ ਵਿੱਚ ਵੇਖੋ ਜੀ ਬਾਬਾ ਸਾਹਿਬ ਬੇਕਰ ਨੇ ਇਹ ਤੁਹਾਨੂੰ ਅਧਿਕਾੜ ਦਿੱਤਾ ਸੀ ਇਹ ਸੰਵਿਧਾਨ ਦੇ ਵਿੱਚ ਪੇ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਆਸਾਨ ਦੀ ਅਜੇ ਤਾਂ ਸੋ ਅੱਜ ਤੁਹਾਡੇ ਜਿਵੇਂ ਕਿ ਅੱਜ ਇੱਕ ਪੰਜਾਬ ਦਾ ਇਕੱਠ ਹੈ ਇਸ ਇਕੱਠ ਵਿੱਚ ਸਾਰੀਆਂ ਧਿਰਾਂ ਸਾਰੀਆਂ ਜਥੇਬੰਦੀਆਂ ਸਾਰੇ ਵਰਗਾਂ ਦੇ ਲੋਕ ਮੈਂ ਤੁਹਾਡੇ ਕੋਲ ਅੱਜ ਹੱਥ ਕਰੇ ਕਰਕੇ ਜਿਕਰਾ ਛੁੜ ਕੇ ਖਤਾਬਾਸ ਕਰਨਾ ਕਿ ਕੱਟੋਂ ਕੱਟ ਇਹ ਜ਼ੁਲਮ ਕਰਨਾ ਕਰ ਟਕੜਾ ਹੋ ਕੇ ਅਸੀਂ ਝੱਲਾਂਗੇ ਜੇ ਤੂੰ ਜ਼ੁਲਮ ਕਰਨਾ ਜਿੰਨਾ ਤਰ ਕੋ ਸਰਕਾਰੀ ਤੰਤਰ ਦਾ ਤੁਸੀਂ ਦੁਰਉਪਯੋਗ ਕਰ ਸਕਦੇ ਆ ਪਰਚੇ ਕਰ ਸਕਦੇ ਆ ਜੇਲਾ ਛੁੱਟ ਸਕਦੇ ਆ ਕਰ ਪਰ ਫਿਰ ਉਹ ਦੋ ਫੋਟੋਆਂ ਪਿੱਛੇ ਆ ਦਿਓ ਜੇ ਸਹਿਮਤ ਹੋ ਤਾਂ ਕਰੇ ਹੱਥ ਖੜੇ ਕਰਕੇ ਇਹ ਕਹੋ ਭਗਵੰਤੂ ਕਿ ਅੱਜ ਤੋਂ ਬਾਅਦ ਕਹੂਗਾ ਨਿਕਾਲ ਨਾ ਕਿ ਤੁਸੀਂ ਇਹ ਭਗਤ ਸਿੰਘ ਦੀ ਫੋਟੋ ਲਾ ਸਕਦਾ ਤੈਨੂੰ ਅਧਿਕਾਰ ਨਹੀਂ ਆ ਕਿ ਤੂੰ ਬਾਬਾ ਸਾਹਿਬ ਦੀ ਫੋਟੋ ਲਾ ਸਕਦਾ ਤੇ ਸਹਿਮਤ ਹੋ ਤਾਂ ਝਕਾਰਾ ਛੱਡੋ ਕੋਲੇ ਬੋਲੇ ਹਾਂ ਅੱਲਾਹ ਅਕਬਰ ਬੋਲੇ ਹਾਂ ਅੱਲਾਹ ਅਕਬਰ ਮੈਂ ਤੁਹਾਨੂੰ ਇੱਕ ਦਿਨ ਮੈਂ ਦੋਸਤੋ ਮੈਂ ਇਨਸਾਨ ਆ ਮੈਂ ਕੋਈ ਮੈਂ ਰਾਜਨੀਤੀ ਨੂੰ ਧੰਦਾ ਨਹੀਂ ਕਿੱਦੀ ਬਣਾਇਆ ਬਹੁਤੇ ਲੋਕ ਰਾਜਨੀਤੀ ਦਿਮਾਗ ਦੀਆਂ ਚਾਲਾਂ ਨਾਲ ਚੱਲਦੇ ਨੇ ਮੈਂ ਇੱਕ इमोशनल ਗਜ਼ਬਤੀ ਇਨਸਾਨ ਦੇ ਅੰਦਰ ਜਜ਼ਬਾਤ ਹੀ ਨਹੀਂ ਹੈ ਤੇ ਦੇ ਅੰਦਰ ਦਿਲ ਨਹੀਂ ਧੜਕਦਾ ਉਹ ਫਿਰ ਮੈਂ ਸਮਝਦਾ ਕਿ ਇਨਸਾਨ ਨਹੀਂਗਾ ਮੈਂ ਮੈਨੂੰ ਦੁੱਖ ਹੋਇਆ ਸੁਣ ਕੇ ਮੈਂ ਲੱਖੇ ਨੂੰ ਫੋਨ ਕੀਤਾ ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਪਾਜਵਾ ਨੇ ਕਿਹਾ ਕਿ ਤੁਹਾਨੂੰ ਪਤਾ ਵਾ ਕਿ ਪਾਨੇ ਸਿੱਧੂ ਨੂੰ ਜਿੱਦਣ ਆ ਕੜਕ ਦੀ ਠੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵਾਨ ਕਮਾਲ ਨੂੰ ਭੇਜੀ ਗਈ ਅਗਰ ਉਸਨੇ ਇਹ ਗੁਨਾਹ ਕੀਤਾ ਵਾ ਤੇ ਦੋਸਤੋ ਇਹ ਗੁਨਾਹ ਕਦੀ ਮਾਫ ਨਹੀਂ ਕੀਤਾ ਜਾ ਸਕਦਾ ਇਸ ਦਾ ਅਵਸ਼ ਉਸ ਨੂੰ ਉਹਦੀ ਕਚੈਰੀ ਵਿੱਚ ਵੀ ਤੇ ਤੁਹਾਡੀ ਕਚੈਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਰਿਹਾ ਹੈ ਬਹੁਤ ਜਲ 2024 ਦੀਆਂ ਚੋਣਾਂ ਵਿੱਚ ਆਪਾਂ ਸਾਰੇ ਜਮਹੂਰੀਅਤ ਸਿਕੀਰ ਰੱਖਦੇ ਆ ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ ਆਪਾਂ ਜੋਸ਼ ਨੂੰ ਰੋਸ ਦੇ ਨਾਲ ਲੇਕ ਚੜਨਾ ਵਾ ਸਾਡੀਆਂ ਤਿੰਨ ਪੀੜੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ ਇਸ ਆਜ਼ਾਦ ਇੰਡੀਆ ਦੇ ਵਿੱਚ ਇੱਕ ਪੀੜੀ ਸਾਡੀ ਖਾੜ ਪੁੱਲੇ ਹੇਰ ਖਾ ਗਈ ਅੱਜ ਤੱਕ ਇਨਸਾਫ ਨਹੀਂ ਮਿਲਿਆ ਗੁਪਾਈ ਗੁਰਦੇਵ ਸਿੰਘ ਕੋਂਕੇ ਜਥੇਦਾਰ ਕਾਲ ਤੱਕ ਸਾਹਿਬ 33-32 ਸਾਲ ਹੋ ਗਏ ਉਹਦੇ ਘਰ ਗਿਆ ਉਹਦਾ ਪੁੱਤ ਉਹਦੇ ਚਿਹਰੇ 32 ਸਾਲ ਬਾਅਦ ਵੀ ਉਹਦੇ ਅੱਖਾਂ ਚੋਂ ਹੰਚੂ ਦੇਗੇ ਦੇ ਸਿੱਕੇ ਆਪਣਾ ਇੱਕ ਉਨਯੋਗ ਕਰਕੇ 32 ਸਾਲ ਬਾਅਦ ਵੀ ਇੱਕ ਪੀੜੀ ਠੁੱਠੇ ਪੁਲਿਸ ਮੁਕਾਬਲੇ ਡੱਡੇ ਪਾਟ ਥੋਟ ਔਰਚ ਥੱਡੀ ਕੀ ਟੌਰਚਰ ਇੱਕ ਪੀੜੀ ਸਾਡੀ ਉੱਥੇ ਜਾਇਆ ਹੋਈ ਦੂਸਰੀ ਪੀੜੀ ਸਾਡੀ ਨਛੇ ਨੇ ਖਪਤ ਕੀਤੀ ਆ ਮੈਂ ਆਪੇ ਜਿੱਤ ਰਹਿ ਕੇ ਆਇਆ ਮਾਫ ਕਰਨਾ ਚਾਹਤ ਹੈ ਕਿ ਕਹਿ ਲੱਗਾ ਅਗਰ ਹਜ਼ਾਰ ਆਦਮੀ ਉੱਥੇ ਨਜ਼ਰਬੰਦ ਹੈ 900 ਬੰਦਾ ਗੋਲੀਆਂ ਦੇ ਲੱਗਾ ਹੋਇਆ ਉੱਥੇ ਕੋਈ ਡੀ ਐਡਿਕਸ਼ਨ ਨਹੀਂ ਗਈ

ਕੋਈ 50 ਲੱਖ ਰੁਪਏ ਖਰਚ ਕੇ ਜਾ ਰਿਹਾ ਕੋਈ 25 ਲੱਖ ਰੁਪਏ ਖਰਚ ਕੇ ਜਾ ਰਿਹਾ ਰਿਪੋਰਟ ਅਨੁਸਾਰ ਹਰ ਸਾਲ ਕੱਲੇ ਕੈਨੇਡਾ ਦੇ ਵਿੱਚ 1 ਲੱਖ 90 ਹਜ਼ਾਰ ਦਾ ਵਿਦੇਸ਼ਾਂ ਵਿੱਚ ਜਾ ਰਿਹਾ 3 ਕਰੋੜ ਆਬਾਦੀ ਜੋ ਹੁਣ ਤੱਕ ਕੱਟੋ-ਕੱਟ ਕੇ ਲੱਗਿਆ 70 ਲੱਖ ਪੰਜਾਬ ਦੇ ਬੁਸ਼ਰੇਦ ਇਥੋਂ ਲਾਚਾਰ ਕੇ ਬਸ ਮਜਬੂਰ ਨਰਾਜ਼ ਹੋ ਕੇ ਵਿਦੇਸ਼ਾਂ ਵਿੱਚ ਚਲੇ ਗਏ ਔਰ ਜਦੋਂ ਇੱਕ ਲੱਖ ਨੌਜਵਾਨ ਬਾਹਰ ਜਾ ਦੇ ਇੱਕ ਸਾਡੇ ਉਹ ਅਗਰ ਨਾਲ ਆਪਣੀ ਟਰਾਈ ਵਾਸਤੇ 20 ਤੋਂ 25 ਲੱਖ ਰੁਪਇਆ ਲੈ ਕੇ ਜਾਵੇ ਨਾ ਸਿਰਫ ਸਾਡਾ ਹਿਊਮਨ ਰਿਸੋਰਸ ਖਤਮ ਹੋਇਆ ਸਾਡੀ ਨੌਜਵਾਨੀ ਬਰਬਾਦ ਹੋਈ ਲੇਕਿਨ ਉਹਦੇ ਨਾਲ ਨਾਲ ਸਾਡਾ ਅਰਬਾ ਘਰ-ਘਰ ਰੁਪਇਆ ਪੰਜਾਬ ਦਾ ਉਹ ਸਾਰਾ ਵਿਕੇਸ਼ਾ ਦੇ ਵਿੱਚ ਨਹੀਂ ਆਉਂਦਾ ਤੇ ਕਹਿੰਨ ਨੂੰ ਮੰਨ ਕੇ ਜਾਂਦਾ ਰੰਗਲਾ ਪੰਜਾਬ ਆ ਖੰਬਿਆਂ ਤੇ ਲਾਤੇ ਓਲਡ ਯੋਗਾ

ਜੇ ਫਰਸੂ ਇੱਕ ਪੰਜਾਹ ਲੱਖ ਰੁਪਏ ਦੇ ਦਿੱਤੀਆ ਕਿਸੇ ਹਦਾਨਾ ਰੰਕਾ ਹੋ ਜਾਏਗਾ ਉਹ 24 ਲੱਖ 70 ਹਜ਼ਾਰ ਤੱਕ ਕੀ ਬਣੇਗਾ ਚੱਲ ਤੱਕ ਅਸੀਂ ਖੇਤੀ ਨੂੰ ਮੁੜ ਕੇ ਆਪਣੇ ਪੈਰਾਂ ਦੇ ਨਹੀਂ ਲੈ ਕੇ ਆਉਂਦੇ ਸਾਡੇ ਇਥੋਂ ਦੇ ਇੰਡਸਟਰੀ ਪੈਰਾਂ ਦੇ ਨਹੀਂ ਲੈ ਕੇ ਆਉਂਦੇ ਉਦੋਂ ਤੱਕ ਆਪਾਂ ਜਿੰਨਾ ਮਰਜ਼ੀ ਬਚਾਅ ਕਰੀ ਜਾਈਏ ਸਰਕਾਰੀ ਮਸ਼ੀਨਰੀ ਦੇ ਖੂ ਜਿੰਨਾ ਮਰਜ਼ੀ ਬਚਾਅ ਕਰੀ ਜਾਈਏ ਮੀਡੀਆ ਦੇ ਖੂ ਤੱਕ ਮੇਰੇ ਵੀਰੋ ਲੱਭ ਨਹੀਂ ਸਕਦਾ ਉਹਨਾਂ ਨੁਕਤਿਆਂ ਤੇ ਮੈਂ ਆਉਣ ਲੱਗਾ ਲੇਕਿਨ ਮੈਨੂੰ ਗੱਲ ਕਰ ਰਿਹਾ ਸੀ ਮੈਂ ਸਿੱਧਾ ਤੁਹਾਨੂੰ ਪਤਾ ਵਾਂ ਮੈਨੂੰ ਆਪ 6 ਵਜੇ ਕਿਹ ਜਿਹੜਾ ਫੇਸਪੀਆ ਦਾ ਮਸਲਾ ਲਟਕ ਰਿਹਾ ਬਹੁਤ ਦੇਰ ਦਾ ਪਿਛਲੇ ਪੌਣੇ 2 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਐਸਐਸਪੀ ਫਰੀਦਕੋਟ ਨੇ ਜਿਹੜਾ ਡੇਰੇ ਦਾ ਹੈਡ ਸੱਚਾ ਸਾਦੇ ਦਾ ਉਹਨੂੰ ਪ੍ਰੋਸੀਕਿਊਟ ਕਰਨ ਲਈ ਉਹਦੇ ਖਿਲਾਫ ਕ੍ਰਿਮਨਲ ਕਾਰਵਾਈ ਲੈਣ ਆਸਤੇ ਐਸਐਸਪੀ ਨੂੰ ਹੋਮ ਡਿਪਾਰਟਮੈਂਟ ਦੀ ਪਰਮਿਸ਼ਨ ਲੈਣੀ ਪੈਂਦੀ ਆ ਕਿਉਂਕਿ ਉਹਦੇ ਧਾਰਾ ਵਾਂ 195 ए 153 ए ਉਹਨਾਂ ਸੈਕਸ਼ਨਸ ਦੇ ਨੂੰ ਕਿਸੇ ਦੇ ਖਿਲਾਫ ਵਰਤਣ ਵਾਸਤੇ ਸਿਰਫ ਪੁਲਿਸ ਨੂੰ ਹੋਮ ਡਿਪਾਰਟਮੈਂਟੀ ਤੇ ਚੀਫ ਮਿਨਿਸਟਰ ਦੀ ਪਰਮਿਸ਼ਨ ਲੈਣੀ ਪੈਦੀ ਹੋਮ ਡਿਪਾਰਟਮੈਂਟ ਇਸ ਲਈ ਕਿਉਂਕਿ ਕੋਈ ਵੰਥਾਨ ਹੋਮ ਮਿਨਿਸਟਰੀਆ ਪਿਛਲੇ ਕੋਨੇ 2 ਸਾਲ ਤੋਂ ਭਗਵਾਨ ਜੀ ਬਰਗਾੜੀ ਦੇ ਮੁੱਦੇ ਤੇ ਡੇਰੇ ਦੇ ਮੁਖੀਆ ਦੇ ਖਿਲਾਫ ਉਸ ਨੂੰ ਉਸ ਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਮੇਰੇ ਵੀਰੋ ਝੂਠ ਬੋਲ ਰਹੇ ਨੇ ਸਾਰੇ 24 ਘੰਟਿਆਂ ਚ ਬੇਇਜ਼ਤੀ ਖਤਮ ਕਰ ਦਿਆਂਗੇ 24 ਘੰਟਿਆਂ ਸਜ਼ਾ ਦੇ ਦਾਂਗੇ ਇਸ ਸੱਚੇ ਦਿਨਾਂ ਤੇ ਯਕੀਨ ਕਰਨਾ ਬਹੁਤ ਔਖਾ ਠੀਕ ਹੈ ਅਸੀਂ ਵੋਟ ਪਾ ਬੈਠੇ ਹਾਂ ਆਪਾਂ ਉਹਨਾਂ ਦੇ ਝਾਂਸੇ ਚ ਬਦਲ ਬਦਲਾਅ ਦੇ ਨਾਰੇ ਚ ਆ ਚੁੱਕੇ ਹਾਂ ਲੇਕਿਨ ਅਸਲੀਅਤ ਕੀ ਬੋਲਦੀ ਆ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਦਵਿੰਦਰਪਾਲ ਸਿੰਘ ਕੁਲੜ ਉਹ ਸਰਸਾ ਕੱਟ ਚੁੱਕਾ ਵਾ ਪਰ ਕਿੰਨੇ ਵੜੇ ਉੱਤੇ ਰਹਿ ਚੁੱਕਾ ਉਸੇ 31 ਸਾਲ ਦਾ ਉਹ ਆਦਮੀ ਅੰਦਰ ਉਸ ਦੀ ਰਿਹਾਈ ਦੀ ਫਾਈਲ ਦਿੱਲੀ ਗਵਰਨਮੈਂਟ ਦਿੱਲੀ ਦੀ ਸਰਕਾਰ ਕੇਜਰੀ ਵਾਲੇ ਸਰਕਾਰ ਨੇ ਉਸ ਦੀ ਰਿਹਾਈ ਦੀ ਫਾਈਲ ਰਿਜੈਕਟ ਕੀਤੀ ਆ ਇਹ ਕਹਿੰਦੇ ਨੇ ਅਸੀਂ ਪੰਜਾਬ ਦੇ ਲੋਕਾਂ ਨਾਲ ਕਿ ਆ ਸਿੱਖ ਜੀ ਮੰਸਟਰ ਹੋਵੇ ਉਹਦੇ ਪਾਕ ਸਿਰ ਤੇ ਬੰਨੀ ਹੋਵੇ ਤੇ ਯਾਰੋ ਸਿੱਖਾਂ ਵੀ ਨਸਲ ਖੁਸ਼ੀ ਕਰਦੇ ਆ ਜਵੇ ਉਹ ਆਪਣੇ ਨੌਜਵਾਨਾਂ ਦੇ ਖਿਲਾਫ ਪਰਚੇ ਆਪਣਿਆਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾਵੇ ਇਹਦੇ ਨਾਲੋਂ ਸ਼ਰਮਨਾਕ ਮੈਂ ਸਮਝਦਾ ਕਿ ਕਾਰਾ ਕੋਈ ਹੋ ਨਹੀਂ ਸਕਦਾ ਔਰ ਇਸ ਨਾਲ ਜਿਹੜੀ ਗੱਲ ਮੈਂ ਜਿਹੜਾ ਚੋਣਾ ਜਿਹੜੀ ਦੇਖੋ ਮੈਂ ਦੇਣੀ ਨਹੀਂ ਆ ਅੱਜ ਬਹੁਤ ਵੱਡਾ ਕਾਚਨ ਕੋਈ ਪਾਰਟੀ ਨਾਲ ਕਨੈਕਟਡ ਤਾਂ ਕੋਈ ਨਹੀਂ ਕਰ ਤੁਸੀਂ ਪੰਜਾਬ ਦੇ ਹਿੱਤੇ ਕਰਨਾ ਮੈਂ ਤੁਹਾਨੂੰ ਸਿਰ ਬੇਕੀ ਕਰਦਾ ਚੋਣਾ ਤੇ ਦੇਖੋ ਇਥੋਂ ਗਲਤ ਕਰਕੇ ਨਹੀਂ ਜਿੱਦੋਂ ਨੂੰ ਮਰਜੀ ਹਜੂਰ ਤੇ ਜਾ ਸਕਦਾ ਹਾਂ ਟਾਕਰਾ ਕਰਵਾ ਸਕਦਾ ਪਰਾਪਰਾਮਿਕ ਸ਼ੌਕ ਬਹੁਤ ਜ਼ਿਆਦਾ ਹੋ ਗਿਆ ਵਾ ਇਹ ਸਮਾਂ ਹੈ ਕਿ ਮੈਂ ਤੁਹਾਨੂੰ ਕਹਾਂਗਾ ਕਿ ਨਸੋ ਦੀ ਰਾਜਨੀਤੀ ਛੱਡ ਇਹਦੇ ਚੱਖ ਨਹੀਂ ਲੱਪਣਾ ਕੈਪਟਨ ਬਾਦਲ ਕਰਕੇ ਦੇਖ ਹਟੇ ਨੇ ਇਹਦੇ ਰੁਪਈਆ ਦੀ ਕਿਸੇ ਦਾ ਰਿਕਵਰ ਹੋਇਆ ਆ ਹੁਣੇ ਕਹਿੰਦਾ ਸੀ ਪਿੱਛੇ ਦੇ ਜਿੰਨਾ ਫੜਫੜ ਕੇ ਅਸੀਂ ਅੰਦਰ ਦੇ ਰਿਆਂ ਸਰਕਾਰੀ ਖਜ਼ਾਨੇ ਦਾ ਪਾਈ ਪਾਈ ਵਾਪਸ ਕਰਨਾ ਮੁਖਤਾਰ ਇਨਸਾਨੀ ਇੱਕ ਯੂਪੀ ਦਾ ਗੈਂਗਸਟਰ ਸੀਗਾ ਅਮਰਿੰਦਰ ਨੇ ਉਸ ਨੂੰ ਜੇਲ੍ਹ ਵਿੱਚ ਰੱਖਿਆ 55 ਲੱਖ ਰੁਪਈਆ ਪ੍ਰਾਈਵੇਟ ਲਾਇਰਜ਼ ਦੇ ਉੱਤੇ ਖਰਚਾ ਕਹਿੰਦਾ ਮੈਂ 55 ਲੱਖ ਰੁਪਇਆ ਚੁਕਾਨੇ ਦੇ ਵਾਪਸ ਕਰਾਉਣਾ ਪੰਜੀ ਨਹੀਂ ਕਰਾ ਸਕਦਾ ਤੂੰ ਭਗਵੰਤ ਤੂੰ ਤਾਂ ਹੁਣ ਤਾਜ਼ਾ ਮੇਰੇ ਖਿਲਾਫ ਮੇਰੀ ਜਮਾਨਤ ਰੱਦ ਕਰਾਉਣ ਦੇ ਖਿਲਾਫ ਹਾਈ ਕੋਰਟ ਸੁਪਰੀਮ ਕੋਰਟ ਦੇ ਵਿੱਚ ਐਡੇ ਵੱਡੇ ਵਕੀਲ ਚਿੱਤੇ 200 ਸਰਕਾਰੀ ਸਰਕਾਰੀ ਜਿਹੜੀ ਫੌਜ ਆ ਵਕੀਲਾਂ ਦੀ ਉਹਨੂੰ ਛੱਡ ਕੇ ਦੋ ਐਡੇ ਵੱਡੇ ਵਕੀਲ ਤੁਸੀਂ ਮੰਨਣਾ ਨਹੀਂ ਤੁਸੀਂ ਸਧਾਰਨ ਪਿੰਡਾਂ ਚੋਂ ਬਹੁਤ ਅੱਛੇ ਲੋਕੋਂ ਸੱਚੇ ਸੁੱਚੇ ਹੋ ਤਾਨੂੰ ਪਤਾ ਕਿੰਨੀ ਫੀਸ ਸੁਪਰੀਮ ਕੋਰਟ ਦੇ ਵਿੱਚ ਇੱਕ ਮਕਦਮੇ ਦੇ ਇੱਕ ਦਿਨ ਜਿਹੜੇ ਟੌਪ ਤੇ ਕੀਤੇ ਕੋਲ ਵਾਧੇ ਮੇਰੇ ਖਾਤ 25 ਲੱਖ ਰੁਪਇਆ ਇੱਕ ਵੇਸ਼ੀ ਦੀ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਪਾ ਕੇ 5 ਕਰੋੜ ਦਾ ਕੰਦਾ ਮੇਰੇ ਤੇ ਖਰਚਾ ਹੋ ਗਿਆ ਪੰਜ ਕਰੋੜ ਰੁਪਇਆ ਮੇਰੇ ਤੇ ਔਰ ਦੋਸਤੋ ਪਹਾਦਰ ਲੋਕੋ ਆ ਪੈਣਾ ਬੈਠੀਆਂ ਮੇਰੀਆਂ ਮਾਤਾ ਮੈਂ ਤੁਹਾਡਾ ਮੇਰਾ ਪ੍ਰਾਣ ਹੈ ਪ੍ਰਭਾਨ ਤੁਹਾਨੂੰ ਅੱਛੀ ਤਰ੍ਹਾਂ ਸੁਣਨਾ ਉਹ ਕਹਿੰਦੇ ਮੈਂ ਜਦੋਂ ਮੈਨੂੰ ਜਮਾਨਤ ਮਿਲਦੀ ਹੈ ਨਾ ਉਹ ਕਹਿੰਦੇ ਤੇਰੇ ਤੇ ਆ ਸ਼ਰਤਾਂ ਨੇ ਪਰ ਹੋ ਸਕਦਾ ਮੈਂ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ ਜੇ ਮੈਂ ਕਿਹਾ ਕਿ ਮੈਂ ਤਾਂ ਹੈਂ ਜਜ਼ਬਾਤੀ ਬੰਦਾ ਮੈਂ ਤਾਂ ਮੰਨਦਾ ਵਾਂ ਹੋ ਸਕਦਾ ਮੈਂ ਉਹ ਜਮਾਨਤ ਦੀ ਕੋਈ ਸ਼ਰਤ ਪੂਰੇ ਪੂਰੇ ਕਰ ਸਕਦਾ ਪਰ ਤੁਹਾਡੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਭਗਵਾਨ ਤੋਂ ਕਿ ਜੇ ਤੇਰਾ ਦਿਲ ਨਹੀਂ ਨਾ ਹਲੇ ਭਰਿਆ ਤੂੰ ਖੈਰੇ ਦੇ ਖਿਲਾਫ ਹੋਰ ਪਰਚੇ ਕਰ ਮੈਨੂੰ ਜਿੰਨੀ ਵਾਰੀ ਕਹੇਗਾ ਉੰਨੀ ਵਾਰੀ ਮੈਂ ਤੇਰੇ ਪੰਜਾਬ ਦੀ ਖਾਤਰ ਫੇਲਾਂ ਵਿੱਚ ਜਾਣ ਵਾਸਤੇ ਤਿਆਰ ਹਾਂ ਪਰ ਤੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਕੁਝ ਪੰਜਾਬ ਤਾਂ ਤਾਂ ਪੜਾ ਕੜ ਮੈਂ ਦੋਸਤੋ ਬਿਲਕੁਲ ਪੜਿਆ ਸਾਰੇ ਕੈਰੈਕਟਰਸ ਪੜੇ ਪਹਿਲਾਂ ਵੀ ਜਾਣਦਾ ਸੀਗਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡੇ ਗੁਰੂ ਸਾਹਿਬਾਨ ਪਾਕਿਸਤਾਨ ਦਾ Imran Khan ਹੋਰ ਕੁਝ ਪੜਿਆ ਇੱਕ ਇਹਦੇ ਵਿੱਚ ਜ਼ਿਕਰ ਕਰਨਾ ਚਾਹੁੰਦਾ ਕਿ ਜਦੋਂ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜਿਆ ਮੈਂ ਕਦੀ ਜ਼ਿੰਦਗੀ ਵਿੱਚ ਯਤਨ ਕੀਤਾ ਕਿ ਰੋਣਾ ਨਹੀਂਗਾ ਅਕਸਰ ਜੇ ਤੁਹਾਡੇ ਮਾਪਿਓ ਜਾਣਦੇ ਨੇ ਤਾਂ ਉਹ ਰੁਕਦਾ ਨਹੀਂ ਹੁੰਦਾ ਪਰ ਉਦਾਂ ਨਹੀਂ ਮੈਂ ਡਰਦਾ ਨਾ ਮੈਂ ਰੋਇਆ ਪਰ ਚੋਪਚਾਂ ਦੀ ਮੈਨੂੰ ਕੋਈ ਪਰਵਾਹ ਨਹੀਂ ਸੀਗੀ ਇਸ ਕਰਕੇ ਨਹੀਂ ਸੀ ਕੋਈ ਬਾਹਰੋਂ ਮੈਨੂੰ ਆਵਾਜ਼ ਆ ਰਹੀ ਸੀ ਜਿੱਦਾਂ ਅੱਜ ਭਾਨਾ ਸਿੱਧੂ ਆ ਨਾ ਉਹ ਅੱਜ ਉਹਦਾ 1 ਕਿਲੋ ਖੂਨ ਵਦਣਾ ਤੁਹਾਡੇ ਕਰਕੇ ਇੱਥੇ ਆ ਉਹਦਾ 1 ਕਿਲੋ ਖੂਨ ਵਦਣਾ ਪਾਣੇ ਏਦਾਂ ਮੈਨੂੰ ਵੀ ਮੈਨੂੰ ਬਾਹਰੋਂ ਆਉਂਦਾ ਸੀ ਮਸੂਮ ਅੰਦਾਜ਼ੀਆਂ ਨਾਲ ਮੈਂ ਕਿਦੀ ਤੱਕ ਭਰਾਇਆ ਨਹੀਂ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਜੇ ਉਹ ਆਸਾਮ ਬੈਠ ਸਕਦੇ ਨੇ ਤੇਰਾ ਕੀ ਜਾਨਦਾ ਵਾ ਮੇਰੇ ਪਿਤਾ ਜੀ ਸਰਦਾਰ ਸੁਜਿੰਦਰ ਸਿੰਘ ਉਹਨਾਂ ਨੂੰ 4-5 ਵਾਰੀ ਐਮਐਸਏ ਲਾ ਕੇ ਤ੍ਰਿਕੂਰਾ ਅਗਰਸਲਾ ਵੈਸਟ ਬੰਗਾਲ ਦੇ ਲਾਗੇ ਹਜ਼ਾਰੀ ਬਾਗ ਬਿਹਾਰ ਵਿੱਚ ਭੇਜਿਆ ਗਿਆ ਮੈਂ ਕਿ ਤੇਰਾ ਕੀ ਜਾਨਦਾ ਵਾ ਮੇਰੇ ਲਾਗੇ ਇਮਰਾਨ ਖਾਨ ਪ੍ਰਾਈਮ ਮਨਿਸਟਰ ਉਹਦੇ ਤੇ ਝੂਠੇ ਮੁਕਦਰ ਦੇ ਵਿੱਚ ਬਣਾ ਕੇ ਮਲਟੀਪਲ ਕਈ ਉਹਨੂੰ ਇਲੈਕਸ਼ਨ ਨਹੀਂ ਲੜ ਦਿੱਤਾ ਜਾ ਰਿਹਾ ਉਹਨੂੰ ਕਈ ਮਹੀਨਿਆਂ ਤੋਂ ਨਜ਼ਰਬੰਦ ਕੀਤਾ ਮੈਂ ਕਿ ਤੇਰਾ ਕੀ ਜਾਨਦਾ ਵਾ ਪਰ ਜਿੱਦਨ ਮੈਂ ਕਿਤਾਬ ਪੜ੍ਹੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਟੁੱਟਿਆ ਐਡਾ ਵੱਡਾ ਰਾਜ ਆ ਸਾਰਾ ਪਾਕਿਸਤਾਨ ਦਾ ਹਿੱਸਾ ਜੰਮੂ ਕਸ਼ਮੀਰ ਹਿਮਾਚਲ ਕਾਂਗੜਾ ਸਤਲਜ ਤੋਂ ਪਰਲੇ ਪਾਸੇ ਉਦਣ ਰੋਇਆ ਮੈਂ ਦੋਸਤੋ ਮੈਂ ਰੁਆ ਉਦਣ ਕਿਉਂਕਿ ਮੇਰੇ ਅੱਖਾਂ ਚੋਂ ਹੰਝੂ ਐਡੀ ਅੱਛੀ ਖੂਬਸੂਰਤ ਜਿਹੜਾ ਸਾਡਾ ਰਾਜ ਪੱਕੜਿਆ ਸੀਗਾ ਔਰ ਯਾਦ ਰਹੇ ਉਸ ਰਾਜ ਵਿੱਚ ਸਿੱਖ ਸਭ ਤੋਂ ਘਟ ਗਿਣਤੀ ਵਿੱਚ ਸੀਗੇ ਨੰਬਰ 1 ਤੇ ਮੁਸਲਮਾਨ ਨੰਬਰ 2 ਤੇ Hindu ਨੰਬਰ 3 ਤੇ ਆਉਂਦੇ ਸੀ ਸਿੱਖ ਪਰ ਸਖਨ ਮਹਾਰਾਜਾ ਰਣਜੀਤ ਸਿੰਘ ਐਨਾ ਇਨਸਾਫ ਦਿੱਤਾ ਉਸਨੇ ਉਹ ਕਹਿੰਦਾ ਕਿ ਸ਼ਾਇਦ ਮੈਨੂੰ ਰੱਬ ਨੇ ਇੱਕ ਅੱਖ ਦਿੱਤੀ ਆ ਤਾਂ ਕਿ ਮੈਂ ਸਾਰੇ ਵਰਗਾਂ ਨੂੰ ਇੱਕੋ ਨਜ਼ਰ ਦੇ ਨਾਲ ਦੇਖ ਸਕਾਂ ਮੈਂ ਰੋਇਆ ਉਸ ਤੇ ਇੱਕ ਦਿਨ ਮੈਂ ਜਿਹੜੀ ਹੁਣ ਕੋ ਗੱਲ ਤੁਹਾਨੂੰ ਕਹਿਣਾ ਚਾਹਣਾ ਦੇਖੇ ਕਾੜੀ ਕਾੜੀ ਬੋਲੀ ਕਰ ਕੋ ਇੱਕ ਦਿਨ ਮੈਂ নেলসন ম্যান্ডেলা ਦਾ ਜਦੋਂ ਅਫਰੀਕਾ ਸਾਊਥ ਅਫਰੀਕਾ ਦਾ ਜਿਹੜਾ ਰਾਸ਼ਟਰਪਤੀ ਬਣਿਆ 27 ਸਾਲ ਮੇਰੇ ਵੀਰੋ 27 ਸਾਲ ਸੋਚ ਕੇ ਦੇਖੋ 1960 ਚ ਝੂਠਾ ਮੁਕੱਦਮਾ ਬਣਾ ਕੇ ਉਹਨੂੰ ਉਮਰ ਕੈਦ ਦੇ ਦਿੱਤੀ ਉਹਨਾਂ ਦੇ ਮੂੰਹਾਂ ਤੇ ਪੁਸ਼ਾਕ ਕਰਦੇ ਸੀ ਉਸ ਵਕਤ ਦੇ ਜ਼ਾਲਮ ਗੋਰੇ 27 ਸਾਲ ਉਸ ਨੂੰ ਕੈਦ ਰੱਖਿਆ ਜਦੋਂ ਛੱਡਿਆ 1990 ਦੇ ਵਿੱਚ ਪੱਤਰਕਾਰਾਂ ਦੇ ਬਾਹਰ ਆ ਕੇ ਪੁੱਛਿਆ ਪੱਤਰਕਾਰਾਂ ਨੇ ਬਾਹਰ ਆ ਕੇ ਪੁੱਛਿਆ ਕਿ ਹੁਣ ਤੁਸੀਂ ਕੀ ਕਰੋਗੇ ਜ ਜਿਹੜਾ ਨੇ ਸੋਲਮ ਕੀਤਾ ਇਹ ਉਹਨਾਂ ਤੋਂ ਬਦਲਾ ਲਓਗੇ ਉਹ ਕਹਿੰਦਾ ਨਹੀਂ ਜੋ ਉਹਨਾਂ ਦਾ ਕੰਮ ਸੀਗਾ ਚਾਦਮਾਨਾ ਉਹ ਉਹਨਾਂ ਨੇ ਕੀਤਾ ਜੋ ਮੇਰੀ ਜ਼ਿੰਮੇਵਾਰੀ ਮੈਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ 4 ਸਾਲ ਬਾਅਦ 1994 ਜਿਹੜਾ ਸਾਊਥ ਅਫਰੀਕਾ ਜਿਹੜਾ ਸਭ ਤੋਂ ਅਮੀਰ ਮੁਲਕ ਤੇ ਜਿਹੜਾ ਸੋਨੇ ਦੀਆਂ ਖਾਣਾ ਕਿੱਥੇ ਉਹਨਾਂ ਨੂੰ ਗੁਲਾਮ ਬਣਾ ਕੇ ਜ਼ਬਰਨ ਕੰਮ ਕਰਾਇਆ ਜਾਂਦਾ ਸੀਗਾ ਕੰਤੇ ਇੱਕ ਬੰਦੇ ਨੇ ਆਪਣਾ ਦੇਸ਼ ਵਸਾਇਆ ਇਸ ਨੂੰ ਕਹਿੰਦੇ ਨੇ ਲੀਡਰ ਮੇਰੇ ਵੀ ਉਹ ਲੀਡਰ ਨਹੀਂ ਜਿਨ੍ਹਾਂ ਨੇ ਸਾਡੇ ਪਾਣੀ ਦੇ ਵਾਸਤੇ ਸਾਡੇ ਅੰਮ੍ਰਿਤਸਰ ਚਲੇ ਗਿਆ ਸਾਡੇ ਪੰਜਾਬੀ ਬੋਲ ਦੇ ਇਲਾਕੇ ਚਲੇ ਗਏ ਸੋ ਬਹੁਤ ਕੁਝ ਕਰਨ ਵਾਲਾ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਨੂੰ ਪਤਾ 1 ਮਿੰਟ ਪੇਸ਼ੈਂਸ ਰੱਖਿਓ ਇੱਕ ਪਾਕਿਸਤਾਨ ਨਾਲ ਬਾਰਡਰ ਬੁੜਨਾ ਚਾਹੀਦਾ ਸਾਡਾ ਤੁਸੀਂ ਕਿਸਾਨ ਬੈਠੇ ਹੋ ਸਾਰੇ ਜਿੰਨਾ ਮਰਜ਼ੀ ਜੋਰ ਲਾਈ ਚਲੋ ਜੇ ਪਾਕਿਸਤਾਨ ਆ ਪ੍ਰਾਣਾ ਸੈਂਟਰਲ ਏਸ਼ੀਆ ਦਾ ਰੂਹ ਪਾਕਿਸਤਾਨ ਤੋਂ ਅਗੇ ਅਫਗਾਨਿਸਤਾਨ ਅਗੇ ਈਰਾਨ ਅੱਗੇ ਮੰਗੋਲੀਆ ਤੁਰਕਮਨਿਸਤਾਨ ਉਜ਼ਬੇਕਿਸਤਾਨ ਰੂਸ ਤੱਕ ਕੱਖ ਨਹੀਂ ਉਹਨਾਂ ਦੇ ਕੋਲ ਥਾਡੀ ਨੂੰ ਆਪਾਂ ਸੜਕਾਂ ਹੀ ਦੇ ਸਕਦਾ ਆਲੂ ਗੰਨਾ ਗਣਤ ਚੋਨਾ ਸਭ ਦੀ ਬਹੁਤ ਕੀਮਤ ਹੋ ਸਕਦੀ ਹੈ ਲੇਕਿਨ ਬੰਦ ਕੀਤਾ ਹੋਇਆ ਇੱਕ ਹੋਰ ਮੇਰਾ ਬਸ਼ਰਾ ਅੱਜ ਪੰਜਾਬ ਦੇ 3 ਕਰੋੜ ਲੋਕਾਂ ਚੋਂ 70 ਲੱਖ ਆਪਣਾ ਨੌਜਵਾਨ ਬਾਹਰ ਚਲੇ ਗਿਆ ਮੈਂ ਤੇ ਪ੍ਰਤਾਪ ਬਾਜਵਾ ਸੀ ਮਿਲੇ ਗੁਲਤਾਰ ਸਿੰਘ ਸੰਧਵਾ ਨੂੰ ਜਨਵਰੀ 2023 ਵਿੱਚ ਸੈਸ਼ਨ ਤੋਂ 2 ਮਹੀਨੇ ਪਹਿਲਾਂ ਮੈਂ ਭਿੱਲ ਲੈ ਕੇ ਗਿਆ ਤੇ ਇੱਥੇ ਪੰਜਾਬ ਦੇ ਵਿੱਚ ਕਿਰਪਾ ਕਰਕੇ ਜਿਹੜੇ ਗੈਰ ਪੰਜਾਬੀ ਆਉਂਦੇ ਨੇ ਅਖੀਰਲਾ ਅਖੀਰਲਾ ਨੁਕਤਾ ਮੇਰੇ ਵੀਰੋ ਜਿਹੜਾ ਗੈਰ ਪੰਜਾਬੀ ਆਉਂਦੇ ਨੇ ਪੰਜਾਬ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਕਾਨੂੰਨ ਹੈ ਗੁਜਰਾਤ ਦੇ ਵਿੱਚ ਕਾਨੂੰਨ ਹੈ ਰਾਜਸਥਾਨ ਦੇ ਵਿੱਚ ਕਾਨੂੰਨ ਹੈ ਕਿ ਗੈਰ ਪੰਜਾਬੀਆਂ ਨੂੰ ਕਿਰਪਾ ਕਰਕੇ ਕੰਮ ਕਰਨ ਆਉਣ ਲੇਕਿਨ ਇੱਥੇ ਮਾਲਕ ਨਾ ਬਣਾਈ ਜਾਣ ਇਥੇ ਵੋਟਰਨਾ ਬਣਾਏ ਜਾਣ ਇਸ ਪਿੰਡ ਨੂੰ ਪਰਵਰਤਨ ਬਾਅਦ ਪਿਛਲੇ ਠੇਕ ਸਾਲ ਦਾ ਖੰਗੇ ਬਸਤੇ ਵਿੱਚ ਪਾਇਆ ਹੋਇਆ ਵਾ ਜੇ ਇਹ ਕਾਨੂੰਨ ਨਾ ਬਣਿਆ ਮੇਰੇ ਵੀਰੋ 10 15 20 ਸਾਲ ਦੇ ਵਿੱਚ ਸਿੱਖ ਘਟ ਗਿਣਤੀ ਹੋਣਗੇ ਪੱਜਾ ਘਟ ਦੱਸਣ ਗਿਆ ਔਰ ਆਪਣੀ ਹੋਂਦ ਨੂੰ ਖਤਰਾ ਹੋਵੇਗਾ ਸੋ ਮੈਂ ਇਥੇ ਆਪਣੀ ਗੱਲ ਨੂੰ ਸਮਾਪਤ ਕਰਦਾ ਤੁਹਾਡਾ ਸਾਰਿਆਂ ਦਾ ਜੋ ਤੁਸੀਂ ਆਏ ਇਸ ਇਨਸਾਫ ਦੀ ਲੜਾਈ ਵਿੱਚ ਹਿੱਸਾ ਪਾਉਣ ਲਈ